ਇੰਟਰਨੈਸ਼ਨਲ ਪੱਧਰ ਦੇ ਬਾਡੀ ਬਿਲਡਰ Varinder Ghuman, ਉਹਨਾਂ ਦੀ ਅੱਜ ਫੋਰਟਿਸ ਹਸਪਤਾਲ ਵਿੱਚ ਮੌਤ ਹੋ ਗਈ ਹੈ। ਮੌਤ ਦੇ ਕੀ ਕਾਰਨ ਨੇ ਤੇ ਪਰਿਵਾਰ ਵਾਲਿਆਂ ਦਾ ਕੀ ਦਾਅਵਾ ਕੀਤਾ ਜਾ ਰਿਹਾ ਹੈ, ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਉਧਰ ਜੋ ਸ਼ਾਂਤੀ ਨੋਬਲ ਪੁਰਸਕਾਰ ਹੈ ਉਹ ਕਿਸ ਨੂੰ ਮਿਲਿਆ ਹੈ ਤੇ ਟਰੰਪ ਸਾਹਿਬ ਨੂੰ ਕਿਉਂ ਨਹੀਂ ਮਿਲਿਆ, ਇਸ ਬਾਰੇ ਵੀ ਚਰਚਾ ਕਰਾਂਗੇ। ਉਧਰ ਸੁਰਿੰਦਰ ਸਿੰਘ ਕਲਕੱਤਾ, ਉਹਨਾਂ ਦੇ ਕਤਲ ਤੋਂ ਬਾਅਦ ਜੋ ਧਰਨਾ ਲਾਇਆ ਗਿਆ ਸੀ ਉਹ ਧਰਨਾ ਚੁੱਕ ਲਿਆ ਗਿਆ ਹੈ, ਉਸ ਤੇ ਹੁਣ ਕੀ ਫੈਸਲਾ ਲਿਆ ਗਿਆ ਇਸ ਤੇ ਚਰਚਾ ਕਰਾਂਗੇ। ਤੇ ਉਧਰ ਨਵਜੋਤ ਸਿੰਘ ਸਿੱਧੂ ਉਹ ਪ੍ਰਿਅੰਕਾ ਗਾਂਧੀ ਨਾਲ ਮੁਲਾਕਾਤ ਕਰਕੇ ਆਏ ਨੇ, ਉਧਰੋਂ ਕੀ ਖਬਰਾਂ ਆ ਰਹੀਆਂ ਨੇ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰੂ ਜੀ।
ਸਰ, ਅੱਜ ਆਪਾਂ ਸ਼ੁਰੂਆਤ ਕਰਾਂਗੇ ਵਰਿੰਦਰ ਸਿੰਘ ਘੁੰਮਣ, ਉਹਨਾਂ ਦੀ ਅੱਜ ਫੋਰਟਿਸ ਹਸਪਤਾਲ ਵਿੱਚ ਮੌਤ ਹੋ ਗਈ ਹੈ। ਉਹਨਾਂ ਦੀ ਮੌਤ ਦੇ ਕੀ ਕਾਰਨ ਨੇ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਮੌਤ ਜੋ ਹੈ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ, ਤੁਸੀਂ ਕੀ ਕਹੋਗੇ?
ਬਿਲਕੁਲ, ਇਹ ਬੜੀ ਦੁਖਦਾਇਕ ਖਬਰ ਆਈ ਹੈ।
ਜੀ
ਅੱਜ ਹੀ ਕੀਰਤਪੁਰ ਸਾਹਿਬ ਗਾਇਕ rajveer jawanda ਦੇ ਅਸਥਪਾਨ ਪਰਿਵਾਰ ਗਏ ਸੀ, ਸੋ ਅੱਜ ਹੀ ਉਹਦਾ ਸਿਵਾ ਠੰਡਾ ਹੋਇਆ ਤੇ ਅੱਜ ਹੀ ਦੂਜੀ ਖਬਰ ਆ ਗਈ ਕਿ varinder ghuman, ਜਿਹੜੇ ਕਿ ਬਹੁਤ ਇੰਟਰਨੈਸ਼ਨਲ ਲੈਵਲ ਦੇ ਬਾਡੀ ਬਿਲਡਰ ਨੇ, ਉਹਨਾਂ ਦੀ ਡੈਥ ਹੋ ਗਈ ਹੈ।
ਬਿਲਕੁਲ ਜੀ। ਜੀ ਜੀ ਬਿਲਕੁਲ ਹੂੰ ਹੂੰ
ਇਹਨਾਂ ਦਾ ਪਿਛੋਕੜ ਜਿਹੜਾ ਹੈ ਉਹ ਗੁਰਦਾਸਪੁਰ ਦਾ ਹੈ ਔਰ 1982 ਦਾ ਇਹਨਾਂ ਦਾ ਜਨਮ ਹੈ।
ਹੂੰ
ਕੁਛ ਮੀਡੀਆ ਦੇ ਵਿੱਚ ਉਹਨਾਂ ਨੂੰ ਵੈਟਰਨ ਬਾਡੀ ਬਿਲਡਰ ਕਿਹਾ ਗਿਆ ਹੈ। ਵੈਟਰਨ ਨਹੀਂ ਸੀਗੇ ਉਹ, ਉਹਨਾਂ ਦੀ ਘੱਟ ਹੀ ਉਮਰ ਹੈ।
ਜੀ ਹੂੰ
ਦੂਜਾ ਗੁਰਦਾਸਪੁਰ ਦਾ ਉਹਨਾਂ ਦਾ ਪਿਛੋਕੜ ਹੈ। ਉਹਨਾਂ ਦੇ ਦਾਦਾ ਵੀ ਖਿਡਾਰੀ ਰਹੇ ਹੈ ਔਰ ਉਹਨਾਂ ਦੇ ਪਿਤਾ ਵੀ ਖਿਡਾਰੀ ਰਹੇ ਨੇ ਤੇ ਇਹ ਤੀਜੀ ਪੀੜ੍ਹੀ ਦੇ ਵਿੱਚ ਇਸ ਮਤਲਬ ਸਪੋਰਟਸ ਦੇ ਵਿੱਚ ਆਪਣਾ ਕਰੀਅਰ ਇਹਨਾਂ ਨੇ ਬਣਾਇਆ।
ਹੂੰ ਜੀ ਜੀ ਹੂੰ
ਜਲੰਧਰ ਇਹਨਾਂ ਦੀ ਪੜ੍ਹਾਈ ਹੋਈ ਔਰ ਉੱਥੋਂ ਇਹਨਾਂ ਨੇ ਭਾਵੇਂ ਕਿ ਐਥਲੈਟਿਕਸ ਦੇ ਵਿੱਚ ਇਹਨਾਂ ਦੀ ਗੇਮ ਸੀਗੀ, ਪਰ ਇਹਨਾਂ ਦਾ ਜਿਹੜਾ ਆਪਣਾ ਮਨ ਹੈ, ਜਾਂ ਕਈ ਵਾਰ ਕਹਿੰਦੇ ਨਾ ਵੀ ਬੰਦਾ ਟਰੈਕ ਜਿਹੜਾ ਹੈ ਕੋਈ ਹੋਰ ਫੜ ਲੈਂਦਾ ਜਿਹੜਾ ਸੂਟੇਬਲ ਲੱਗਦਾ, ਕਿਉਂਕਿ ਜੁੱਸਾ ਚੰਗਾ ਸੀਗਾ ਤੇ ਬਾਡੀ ਬਿਲਡਿੰਗ ਦੇ ਵਿੱਚ ਆ ਗਏ।
ਹੂੰ ਜੀ ਹੂੰ ਹੂੰ ਬਿਲਕੁਲ ਜੀ
ਬਾਡੀ ਬਿਲਡਿੰਗ ਤੋਂ ਬਾਅਦ ਇਹ ਸ਼ੁਰੂਆਤ ਪਹਿਲਾਂ ਪੰਜਾਬ ਤੋਂ, ਨੈਚੁਰਲੀ ਪੰਜਾਬ ਦਾ ਮੁਕਾਬਲਾ ਜਿੱਤਿਆ ਤੇ ਫਿਰ ਮਿਸਟਰ india ਬਣੇ ਤੇ ਉਸ ਤੋਂ ਬਾਅਦ ਇਹਨਾਂ ਨੇ ਏਸ਼ੀਆ ਜਿਹੜਾ ਬਾਡੀ ਬਿਲਡਿੰਗ ਦਾ ਮੁਕਾਬਲਾ, ਮਿਸਟਰ ਏਸ਼ੀਆ ਮੁਕਾਬਲਾ ਹੁੰਦਾ, ਉਹਦੇ ਵੀ ਰਨਰ ਅਪ ਰਹੇ।
ਜੀ ਹੂੰ ਹੂੰ ਹੂੰ
ਸੋ ਕਾਫੀ ਵੱਡੀ ਇਹਨਾਂ ਦੀ ਉਪਲਬਧੀ ਸੀ।
ਜੀ
ਔਰ ਫਿਰ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ, ਮਾਡਲਿੰਗ ਫਿਲਮਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਤੇ ਕਾਫੀ ਚਰਚਿਤ ਔਰ ਇਨਸਪਾਇਰਿੰਗ ਪਰਸਨੈਲਿਟੀ ਸੀਗੀ।
ਹੂੰ
ਔਰ ਜਿਹੜੀ ਖਬਰ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਉਹ ਫੋਰਟਿਸ ਹਸਪਤਾਲ ਦੇ ਵਿੱਚ ਮੋਢੇ ਦਾ ਆਪਰੇਸ਼ਨ ਕਰਵਾਉਣ ਦੇ ਲਈ
ਜੀ ਹੂੰ
ਐਡਮਿਟ ਹੋਏ ਸੀਗੇ, ਪਰ ਉਹਨਾਂ ਦਾ ਆਪਰੇਸ਼ਨ ਵੀ ਹੋ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੀ ਹਾਰਟ ਅਟੈਕ ਨਾਲ ਮੌਤ ਹੋਈ ਹੈ।
ਜੀ। ਹੂੰ
ਸੋ ਇਹ ਜਿਹੜੀ ਖਬਰ ਹੈ, ਇਹਨੂੰ ਲੈ ਕੇ ਜਿਹੜੀ ਹੈ ਕਾਫੀ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵੀ ਪਰਿਵਾਰ ਵੱਲੋਂ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਆ।
ਹੂੰ ਜੀ।
ਸੋ ਬੜਾ ਦੁਖਦਾਇਕ ਇਹ ਮਾਮਲਾ ਹੈ ਸਾਰਾ।
ਹੂੰ ਸਰ, ਪਰਿਵਾਰ ਵੱਲੋਂ ਇਲਜ਼ਾਮ ਇਹ ਹੀ ਲਾਏ ਜਾ ਰਹੇ ਨੇ ਕਿ ਉਹ ਸਿਰਫ ਇੱਕ ਆਪਣੇ ਮੋਢੇ ਦੀ ਸਰਜਰੀ ਕਰਵਾਉਣ ਵਾਸਤੇ ਗਏ ਸੀ, ਤੇ ਇਹ ਦਿਲ ਦਾ ਦੌਰਾ ਮਤਲਬ ਕਿਸ ਤਰ੍ਹਾਂ, ਇਹ ਕੋਈ ਸਮਝ ਨਹੀਂ ਆ ਰਹੀ ਕਿ ਕਈ ਜਿਹੜੇ ਉਹਨਾਂ ਦੇ ਹੋਰ ਵੀ ਪਰਿਵਾਰਕ ਮੈਂਬਰ ਨੇ, ਉਹਨਾਂ ਵੱਲੋਂ ਇਹ ਵੀ ਇਲਜ਼ਾਮ ਲਾਇਆ ਜਾ ਰਿਹਾ ਕਿ ਇਹ ਕਿਤੇ ਨਾ ਕਿਤੇ ਹਸਪਤਾਲ ਦੀ ਨਲਾਇਕੀ ਹੈ।
ਹੂੰ ਹੂੰ
ਤੇ ਉਹ ਕਿਸ ਤਰ੍ਹਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜੇਕਰ ਉਹ ਕਿਹਾ ਜਾ ਰਿਹਾ ਕਿ ਜਦੋਂ ਉਹਨਾਂ ਦੀ ਡੈਥ ਹੋ ਚੁੱਕੀ ਸੀ ਤਾਂ ਉਹਨਾਂ ਦਾ ਸਰੀਰ ਪੂਰਾ ਨੀਲਾ ਪੈ ਚੁੱਕਿਆ ਸੀ, ਤੇ ਇੱਥੇ ਕਿਤੇ ਨਾ ਕਿਤੇ ਹਸਪਤਾਲ ਵਾਲਿਆਂ ਦੀ ਵੀ ਤੁਸੀਂ ਕੁਛ ਨਾ ਕੁਛ ਨਲਾਇਕੀ ਦੇਖਦੇ ਹੋ?
ਦੇਖੋ, ਨਲਾਇਕੀ ਜਾਂ ਉਸ ਤਰ੍ਹਾਂ ਦਾ ਕਹਿਣਾ ਮੁਸ਼ਕਲ ਹੈ, ਕਿਉਂਕਿ ਅਸੀਂ ਕੋਈ ਮੈਡੀਕਲ ਦੇ ਐਕਸਪਰਟ ਨਹੀਂ ਹੈ।
ਜੀ। ਹੂੰ
ਸਾਨੂੰ ਇਹ ਨਹੀਂ ਪਤਾ ਕਿ ਉਹਨਾਂ ਨੂੰ ਕਿਹੜੀ ਦਵਾਈ ਦਿੱਤੀ ਗਈ ਸੀਗੀ ਜਾਂ ਕਿਹਦੇ ਕਰਕੇ ਕੀ ਕੀ ਉਹਨਾਂ ਦਾ ਟਰੀਟਮੈਂਟ ਹੋਇਆ।
ਹੂੰ
ਸੋ ਇਸ ਤਰ੍ਹਾਂ ਦੀ ਟਿੱਪਣੀ ਕਰਨੀ ਮੁਸ਼ਕਲ ਹੈ।
ਜੀ।
ਪਰ ਇਹ ਜ਼ਰੂਰ ਹੈ ਕਿ ਕਿਉਂਕਿ ਫੋਰਟਿਸ ਹਸਪਤਾਲ ਇੱਕ ਪ੍ਰੋਮੀਨੈਂਟ ਹਸਪੀਟਲ ਹੈ ਔਰ ਤੁਸੀਂ ਦੇਖਿਆ ਕਿ ਵੱਡੇ ਹਾਈ ਪ੍ਰੋਫਾਈਲ ਜਿਹੜੇ ਪੇਸ਼ੈਂਟ ਆ ਉਹਨਾਂ ਕੋਲ ਜਾਂਦੇ ਆ, ਹੈ ਨਾ, ਔਰ ਮਹਿੰਗਾ ਵੀ ਬਹੁਤ ਹੈ, ਬਹੁਤ ਮਹਿੰਗਾ ਹਸਪੀਟਲ ਵੀ ਆ ਉਹ।
ਹੂੰ ਜੀ ਜੀ। ਹੂੰ ਹੂੰ
ਉੱਥੇ ਇਸ ਤਰ੍ਹਾਂ ਦੀ ਨਲਾਇਕੀ ਦੀ ਮੈਨੂੰ ਨਹੀਂ ਲੱਗਦਾ ਕੋਈ ਬਹੁਤੀ ਗੁੰਜਾਇਸ਼ ਹੈ।
ਪਰ ਸਰ, ਪਰਿਵਾਰ ਵਾਲਿਆਂ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਹਾਰਟ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ, ਜਿੱਥੋਂ ਤੱਕ ਉਹਨਾਂ ਦਾ ਬਿਆਨ ਆ ਰਹੇ ਨੇ।
ਹਾਂ, ਇਹ ਇੱਕ ਸਿਚੁਏਸ਼ਨ ਹੈ ਜਿਹਨੂੰ ਮੈਂ ਥੋੜ੍ਹਾ ਜਿਹਾ ਜਦੋਂ ਇਹ ਖਬਰ ਆਈ ਤੇ ਮੈਂ ਉਹ ਨੈੱਟ 'ਤੇ ਦੇਖ ਰਿਹਾ ਸੀ ਕਿ ਇਸ ਤਰ੍ਹਾਂ ਕੀ ਹੋ ਸਕਦਾ।
ਜੀ। ਹੂੰ
ਤੇ ਮੈਂ ਇੱਕ ਅਪੋਲੋ ਹਸਪੀਟਲ ਨਵੀਂ ਮੁੰਬਈ ਦੇ ਜਿਹੜੇ ਕਾਰਡੀਓਲੋਜਿਸਟ ਨੇ, ਦਿਲ ਦੇ ਰੋਗਾਂ ਦੇ ਮਾਹਰ ਜਿਹੜੇ ਸਰਜਨ ਨੇ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹ ਹੁੰਦਾ ਹੈ ਨਾ, ਆਪਰੇਸ਼ਨ ਹੁੰਦਾ ਹੈ, ਤਾਂ ਉਸ ਦੇ ਨਾਲ ਉਹ ਇਸ ਤਰ੍ਹਾਂ ਦੀ ਸਿਚੁਏਸ਼ਨ ਹੋ ਜਾਂਦੀ ਹੈ ਕਿ ਉਹਦੇ ਨਾਲ ਦਿਲ ਦੇ ਟਿਸ਼ੂ ਪ੍ਰਭਾਵਿਤ ਹੋ ਜਾਂਦੇ ਆ।
ਜੀ। ਹੂੰ ਹੂੰ ਜੀ।
ਸੋ ਉਸ ਕੰਡੀਸ਼ਨ ਨੂੰ ਮਾਇਓਕਾਰਡੀਅਲ ਸਿਚੁਏਸ਼ਨ ਜਿਹੜੀ ਹੈ ਕਿਹਾ ਜਾਂਦਾ ਕਿ ਇਸ ਆਪਰੇਸ਼ਨ ਤੋਂ ਬਾਅਦ ਹੋ ਸਕਦਾ ਕਿ ਉਸੇ ਤਰ੍ਹਾਂ ਦਾ ਉਹਨਾਂ ਦੇ ਨਾਲ ਵਾਪਰਿਆ ਹੋਵੇ, ਹੈ ਨਾ, ਤੋ ਉਹਦੇ ਕਰਕੇ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਹੋਵੇ।
ਹੂੰ ਜੀ ਜੀ। ਹੂੰ
ਤੇ ਕੁਝ ਲੋਕਾਂ ਦਾ ਇਹ ਵੀ ਵਿਚਾਰ ਹੈ ਕਿ ਜਦੋਂ ਕੋਈ ਆਪਰੇਸ਼ਨ ਕਰਵਾਉਂਦੇ ਨੇ ਜਾਂ ਆਪਰੇਸ਼ਨ ਵਗੈਰਾ ਹੁੰਦਾ ਹੈ ਤਾਂ ਉਹਨਾਂ ਦਾ ਬਲੱਡ ਜਿਹੜਾ ਹੈ ਉਹ ਬਹੁਤ ਤੇਜ਼ੀ ਨਾਲ ਵੱਧ ਜਾਂਦਾ ਹੈ।
ਹੂੰ ਜੀ। ਹੂੰ
ਬਲੱਡ ਜਿਹੜੀ ਸਰਕੂਲੇਸ਼ਨ ਹੈ ਉਹਦੀ, ਬਲੱਡ ਪ੍ਰੈਸ਼ਰ ਜਿਹੜਾ ਉਹ ਬਹੁਤ ਵੱਧ ਜਾਂਦਾ ਹੈ ਤੇ ਉਸ ਤਰ੍ਹਾਂ ਵੀ ਹਾਰਟ ਅਟੈਕ ਹੋਣ ਦੇ ਚਾਂਸਸ ਹੋ ਸਕਦੇ ਆ।
ਜੀ।
ਸੋ ਇੱਕ ਕਿਉਂਕਿ ਇਹ ਕਿਆਸ ਰਾਈਆਂ ਜਾਂ ਐਕਸਪਰਟ ਜਿਹੜੇ ਆ ਜਿਹੜੇ ਕਿ ਕੰਡੀਸ਼ਨ ਦੱਸ ਦਿੰਦੇ ਨੇ ਕਿ ਇਹ ਹੋ ਸਕਦਾ ਹੈ ਜਾਂ ਇਹ ਹੋ ਸਕਦਾ ਹੈ, ਪਰ ਪੱਕੇ ਤੌਰ ਤੇ ਇਹਦੇ ਵਾਸਤੇ ਇੱਕ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਪਰਿਵਾਰ ਨੂੰ ਚਾਹੀਦਾ ਕਿ ਜੇ ਉਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਸ਼ੱਕ ਹੈ ਤਾਂ ਉਹ ਬਕਾਇਦਾ ਉਸ ਦੀ ਪੁਲਿਸ ਰਿਪੋਰਟ ਕਰਾਉਣ, ਜਿਸ ਦੀ ਜਾਂਚ ਹੋਵੇ, ਉਸ ਦੀ ਕਮੇਟੀ ਬਣੇ।
ਜੀ। ਹੂੰ
ਸਰਕਾਰ ਨੂੰ ਚਾਹੀਦਾ ਕਿ ਕਿਉਂਕਿ ਇੱਕ ਪ੍ਰੋਮੀਨੈਂਟ ਪਰਸਨੈਲਿਟੀ ਦੀ ਡੈਥ ਹੋਈ ਹੈ ਤੇ ਉਹ ਸ਼ਿਕਾਇਤ ਦੇ ਆਧਾਰ ਤੇ ਇੱਕ ਮਾਹਰਾਂ ਦੀ ਕਮੇਟੀ ਬਣੇ ਤੇ ਜਿਹੜੇ ਆਪਰੇਸ਼ਨ ਦੀ CCTV footage ਹੈ ਜਾਂ ਜਿਹੜਾ ਉਹਦੇ ਫਾਈਲ ਹੈ, ਮੈਡੀਕਲ ਰਿਪੋਰਟਾਂ ਦੀ ਫਾਈਲ ਜਿਹੜੀ ਹੈ ਉਹ ਆਏ ਤੇ ਉਹ ਪਬਲਿਕ ਹੋਏ ਤੇ ਉਹਦੇ ਉੱਤੇ ਫਿਰ ਸਾਰੀ ਜਾਂਚ ਕਰਨ ਤੋਂ ਬਾਅਦ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ ਹੈ ਨਾ।
ਹੂੰ ਹੂੰ ਜੀ। ਹੂੰ ਬਿਲਕੁਲ।
ਅਦਰਵਾਈਜ਼ ਤਾਂ ਫਿਰ ਇਹ ਇਸੇ ਤਰ੍ਹਾਂ ਰਹੇਗਾ ਔਰ ਕਿਉਂਕਿ ਜੇ ਉਹਦੀ ਪ੍ਰੋਪਰ ਜਾਂਚ ਨਹੀਂ ਹੁੰਦੀ ਤੇ ਫਿਰ ਇਹ ਜਿਹੜੇ ਜਿਨ੍ਹਾਂ ਦਾ ਜਵਾਨ ਪੁੱਤ ਗਿਆ ਹੈ, ਉਹਨਾਂ ਦਾ ਦੁੱਖ ਹੈਗਾ, ਹੈ ਨਾ।
ਬਿਲਕੁਲ ਜੀ। ਹੂੰ
ਉਹ ਤਾਂ ਹੁਣ ਮੋਢੇ ਦਾ ਆਪਰੇਸ਼ਨ ਕਰਵਾਉਣ ਆਇਆ ਸੀ ਵਿਚਾਰਾ ਤੇ ਇਸ ਤਰ੍ਹਾਂ ਚਲਾ ਗਿਆ।
ਹੂੰ ਜੀ। ਹੂੰ
ਸੋ ਉਹਨਾਂ ਦੇ ਮਨ ਦੇ ਵਿੱਚ ਜੋ ਸ਼ੰਕੇ ਹੈ ਉਹ ਨਿਵਾਰਨ ਜਿਹੜਾ ਹੈ ਉਹ ਇੱਕ ਜਾਂਚ ਰਾਹੀਂ ਹੀ ਹੋ ਸਕਦਾ।
ਹੂੰ ਜੀ। ਬਿਲਕੁਲ।
ਸੋ ਸਰਕਾਰ ਨੂੰ ਚਾਹੀਦਾ ਕਿ ਉਹਦੇ ਉੱਤੇ ਇੱਕ ਪੈਨਲ ਬਿਠਾਉਣ, ਹਾਈਲੀ ਪ੍ਰੋਫੈਸ਼ਨਲ ਜਿਹੜੇ ਲੋਕ ਨੇ, ਉਹਨਾਂ ਦਾ ਮੈਡੀਕਲ ਪ੍ਰੋਫੈਸ਼ਨਲ ਲੋਕ ਨੇ, ਉਹਨਾਂ ਦਾ ਇੱਕ ਪੈਨਲ ਬਣੇ ਜਿਹੜਾ ਉਹਦਾ ਪੋਸਟਮਾਰਟਮ ਕਰੇ ਔਰ ਜਿਹੜਾ ਪ੍ਰੋਪਰ ਜਿਹੜੀ ਟਰੀਟਮੈਂਟ ਉਹਨੂੰ ਦਿੱਤਾ ਗਿਆ ਹੈ ਉਹਦੇ ਬਾਰੇ ਜਿਹੜਾ ਹੈ ਉਹ ਗੱਲ ਕਰੇ, ਹੈ ਨਾ, ਤੇ ਉਹ ਤੋਂ ਬਾਅਦ ਸਾਰਾ ਕੁਝ ਤੈਅ ਹੋਵੇ।
ਹੂੰ ਹੂੰ ਜੀ। ਹੂੰ ਹੂੰ
ਵੈਸੇ ਇੱਕ ਗੱਲ ਮੈਂ ਜਿਹੜੀ ਤੁਸੀਂ ਜਿਸ ਗੱਲ ਦੀ ਗੱਲ ਕਰ ਰਹੇ ਹੋ, ਕੋਈ ਨੈਗਲੀਜੈਂਸੀ ਵੀ ਹੈ ਹੋ ਸਕਦੀ ਹੈ, ਉਹਦੇ 'ਚ ਮੈਨੂੰ ਇੱਕ ਮੇਰਾ ਪਰਸਨਲ ਇੱਕ ਤਜਰਬਾ ਹੈ ਜਿਹੜਾ ਮੈਨੂੰ ਐਜ਼ ਅ ਜਰਨਲਿਸਟ ਮੈਨੂੰ ਹੋਇਆ ਸੀਗਾ।
ਜੀ। ਹੂੰ ਜੀ। ਜੀ।
ਮੇਰੇ ਇੱਕ ਦੋਸਤ ਹੈ, ਉਹ ਇੱਥੋਂ ਦੇ ਮੋਹਾਲੀ ਦੇ ਇੱਕ ਬਹੁਤ ਵੱਡੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹਨਾਂ ਦੀ ਮਦਰ ਦਾ ਆਪਰੇਸ਼ਨ ਹੋਣਾ ਸੀ ਗੋਡਿਆਂ ਦਾ।
ਹੂੰ
ਗੋਡਿਆਂ ਦਾ ਆਪਰੇਸ਼ਨ ਹੋਣਾ ਸੀਗਾ ਤੇ ਉਹਦੀ ਜਿਹੜੀ ਸਿਸਟਰ ਹੈ ਉਹ ਵੀ ਡਾਕਟਰ ਹੈ ਤੇ ਉਹ ਅਮਰੀਕਾ 'ਚ ਸੀਗੀ।
ਜੀ। ਹੂੰ
ਤੇ ਜਦੋਂ ਆਪਰੇਸ਼ਨ ਹੋ ਰਿਹਾ ਸੀਗਾ ਤੇ ਆਪਰੇਸ਼ਨ ਜਦੋਂ ਹੋਇਆ ਤੇ ਉਹ ਤੋਂ ਬਾਅਦ ਜਿਹੜੀ ਫਾਈਲ ਹੋਣੀ ਸੀਗੀ ਤੇ ਉਹ ਫਾਈਲ ਜਿਹੜੀ ਹੈ ਉਸ ਫਾਈਲ ਦੀ ਉਹ ਕੁੜੀ ਨੇ, ਉਹਦੀ ਜਿਹੜੀ ਭੈਣ ਡਾਕਟਰ ਸੀਗੀ, ਉਹਨੇ ਕਿਹਾ ਕਿ ਉਹਦੀ ਜਿਹੜੀ ਫੋਟੋ ਖਿੱਚ ਕੇ ਮੈਨੂੰ WhatsApp ਕਰ ਦੇਣਾ ਵੀ ਮੈਂ ਵੀ ਦੇਖ ਲਾਂਗਾ।
ਹੂੰ ਹੂੰ ਹੂੰ
ਤੇ ਜਦੋਂ ਉਹਨੇ ਦੇਖਿਆ ਤਾਂ ਉਹਦੇ ਵਿੱਚ ਜਦੋਂ ਆਪਰੇਸ਼ਨ ਹੁੰਦਾ ਹੈ ਨਾ, ਤਾਂ ਉਦੋਂ ਇੱਕ ਇੰਜੈਕਸ਼ਨ ਦਿੱਤਾ ਜਾਂਦਾ ਜਿਹਦੇ ਕਰਕੇ ਤੁਹਾਡਾ ਬਲੱਡ ਜਿਹੜਾ ਹੈ ਕਲੌਟ ਨਹੀਂ ਹੁੰਦਾ, ਕਲੌਟ ਨਾ ਹੋਏ, ਤੁਹਾਡਾ ਬਲੱਡ ਸਰਕੂਲੇਸ਼ਨ ਚੱਲਦੀ ਰਹੇ।
ਜੀ। ਹੂੰ ਹੂੰ
ਕਿਉਂਕਿ ਜਿਹੜਾ ਮੇਜਰ ਆਪਰੇਸ਼ਨ ਹੈ ਇਹ ਗੋਡਿਆਂ ਦੇ ਜੇ ਬਦਲਣ ਦਾ ਆਪਰੇਸ਼ਨ ਹੈ ਜਾਂ ਉਹਦੀ ਸਰਜਰੀ ਹੋ ਰਹੀ ਹੈ ਤਾਂ ਉਹਨੂੰ ਟਾਈਮ ਲੱਗਦਾ ਹੈ ਕਿ ਬਲੱਡ ਸਰਕੂਲੇਸ਼ਨ ਇਸ ਤਰ੍ਹਾਂ ਚੱਲਦੀ ਰਹੇ ਕਿ ਕਿਤੇ ਵੀ ਰੁਕਾਵਟ ਨਾ ਆਏ ਤੇ ਉਹ ਕੋਈ ਕਲੌਟਿੰਗ ਨਾ ਹੋਏ।
ਜੀ। ਹੂੰ ਜੀ। ਬਿਲਕੁਲ। ਹੂੰ ਹੂੰ ਬਿਲਕੁਲ।
ਉਹ ਟੀਕਾ ਲੱਗਦਾ ਹੈ, ਉਹ ਕਾਫੀ ਮਹਿੰਗਾ ਟੀਕਾ ਹੁੰਦਾ ਹੈ ਕਹਿੰਦੇ।
ਹੂੰ
ਤੇ ਉਹ ਜਿਹੜਾ ਟਰੀਟਮੈਂਟ ਦਿੱਤਾ ਗਿਆ ਸੀਗਾ ਉਹਦੇ ਵਿੱਚ ਉਹ ਟੀਕਾ ਲਿਖਿਆ ਹੀ ਨਹੀਂ ਸੀ।
ਜੀ। ਹੂੰ
ਤੇ ਉਹਨਾਂ ਨੇ ਫਿਰ ਜਿਹੜਾ ਬਿੱਲ ਬਣਾਇਆ ਸੀਗਾ 2.5 ਲੱਖ ਦਾ, ਪਤਾ ਨਹੀਂ ਇੱਕ 2.5 ਲੱਖ ਦਾ ਕਿ 3 ਲੱਖ ਦਾ ਪੈਕੇਜ ਸੀਗਾ ਉਦੋਂ, ਕਾਫੀ ਪੁਰਾਣੀ ਗੱਲ ਹੈ। ਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਹ ਤਾਂ ਲਾਇਆ ਹੀ ਨਹੀਂ ਹੈ, ਤੁਸੀਂ ਇਹਦੇ ਪੈਸੇ ਕਿੱਦਾਂ ਕਲੇਮ ਕਰ ਸਕਦੇ ਹੋ, ਉਹਦੇ 'ਚ ਤੁਸੀਂ ਲਿਖਿਆ ਹੋਇਆ
ਜੀ।
ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਐਜ਼ ਅ ਜਰਨਲਿਸਟ ਵੀ ਤੁਸੀਂ ਆਓ। ਅਸੀਂ ਦੋ ਤਿੰਨ ਲੋਕ ਇਕੱਠੇ ਹੋ ਕੇ ਗਏ ਉੱਥੇ ਤੇ ਫਿਰ ਉਹਨਾਂ ਨੇ ਉਹਦੇ ਪੈਸੇ ਘਟਾ ਦਿੱਤੇ, ਹੈ ਨਾ।
ਜੀ।
ਹੁਣ ਪੈਸੇ ਘਟਾ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੇ ਉਹ ਫੈਮਿਲੀ ਸੀਗੀ ਕਿ ਤੁਸੀਂ ਕੇਸ ਕਰੋ ਇਹਨਾਂ ਤੇ, ਹੈ ਨਾ।
ਬਿਲਕੁਲ ਜੀ।
ਤੇ ਉਹ ਕਹਿੰਦੇ ਚਲੋ ਜੀ ਸਾਡੇ ਪੈਸੇ ਉਹ ਹੋ ਗਏ, ਆਪਾਂ ਕਿਉਂ ਕਿਸੇ ਨਾਲ ਉਹ ਕਰਨਾ, ਸਾਡਾ ਕੰਮ ਸਰ ਗਿਆ। ਮੈਂ ਉਹਨਾਂ ਨੂੰ ਕਿਹਾ ਸਾਨੂੰ ਕਿਉਂ ਬੁਲਾਇਆ ਸੀ ਭਾਈ ਫਿਰ, ਹੈ ਨਾ, ਵੀ ਤੁਸੀਂ ਤਾਂ ਹੁਣ ਸਮਝੌਤਾ ਕਰ ਲਿਆ।
ਜੀ ਬਿਲਕੁਲ।
ਜਿਹੜਾ ਗਲਤ ਕੰਮ ਹੈ, ਜੇ ਗਲਤ ਕੰਮ ਹੋ ਰਿਹਾ, ਹਸਪੀਟਲ ਨਾਲ ਗਲਤ ਕੰਮ ਕੀਤਾ ਹੈ, ਤਾਂ ਤੁਸੀਂ ਉਹਨੂੰ ਲੋਕਾਂ ਅੱਗੇ ਲਿਆਓ।
ਬਿਲਕੁਲ ਜੀ।
ਸੋ ਸਾਡੀ ਸੁਸਾਇਟੀ ਦਾ ਇੱਕ ਇਹ ਵੀ ਮਾਮਲਾ ਹੁੰਦਾ ਕਿ ਅਸੀਂ ਜਦੋਂ ਤਾਂ ਕੁਛ ਹੁੰਦਾ ਅਸੀਂ ਕਹਿੰਦੇ ਹਾਂ ਕਿ ਉਹ ਵੀ ਸਾਡੇ ਨਾਲ ਗਲਤ ਹੋਇਆ, ਗਲਤ ਹੋਇਆ, ਪਰ ਅਸੀਂ ਗਲਤ ਵਾਸਤੇ ਸਟੈਂਡ ਨਹੀਂ ਲੈਂਦੇ।
ਜੀ। ਬਿਲਕੁਲ।
ਸੋ ਜੇ ਫੈਮਿਲੀ ਨੂੰ ਇਹਨੂੰ ਸਟੈਂਡ ਲੈਣਾ ਚਾਹੀਦਾ, ਉਹਨਾਂ ਨੂੰ ਕੋਈ ਵੀ ਸ਼ੱਕ ਹੈ, ਘੁੰਮਣ ਸਾਹਿਬ ਦੀ ਫੈਮਿਲੀ ਨੂੰ ਸਟੈਂਡ ਲੈਣਾ ਚਾਹੀਦਾ ਔਰ ਸਰਕਾਰ ਨੂੰ ਸ਼ਿਕਾਇਤ ਦੇਣੀ ਚਾਹੀਦੀ ਹੈ ਔਰ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਸਰ ਅੱਗੇ ਵਧਦੇ ਹਾਂ। ਸ਼ਾਂਤੀ ਨੋਬਲ ਪੁਰਸਕਾਰ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਉਹ ਕਹਿ ਰਹੇ ਸੀ ਕਿ ਉਹਨਾਂ ਨੂੰ ਮਿਲੇ, ਪਰ ਇਹ ਕਿਸੇ ਹੋਰ ਨੂੰ ਦੇ ਦਿੱਤਾ ਗਿਆ ਹੈ। ਜਿਹਨੂੰ ਦਿੱਤਾ ਗਿਆ ਹੈ ਉਹ ਕੌਣ ਹੈ ਤੇ ਕਿੱਥੋਂ ਦਾ ਹੈ, ਇਸ ਬਾਰੇ ਦੱਸੋ।
ਇਹ ਐਕਚੁਅਲੀ ਜਿਹੜਾ ਨੋਬਲ ਪੀਸ ਪੁਰਸਕਾਰ ਹੈ, ਇਹ ਦੁਨੀਆ ਦਾ ਸਭ ਤੋਂ ਵਕਾਰੀ ਪੁਰਸਕਾਰ ਹੈ।
ਜੀ ਬਿਲਕੁਲ।
ਔਰ ਇਹ ਟਰੰਪ ਸਾਹਿਬ ਜਿਹੜੇ ਨੇ ਉਹ ਪਿਛਲੇ ਕਾਫੀ ਸਮੇਂ ਤੋਂ ਲੌਬਿੰਗ ਕਰ ਰਹੇ ਸੀ, ਇੰਟਰਨੈਸ਼ਨਲ ਲੈਵਲ ਤੇ ਲੌਬਿੰਗ ਕਰ ਰਹੇ ਸੀਗੇ ਕਿ ਉਹਨਾਂ ਨੂੰ ਇਹ ਅਵਾਰਡ ਜਿਹੜਾ ਹੈ ਦਿੱਤਾ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ 6-7 ਕਹਿੰਦੇ ਸੀ, ਕਲੇਮ ਕਰਦੇ ਕਿ ਮੈਂ 7 ਜੰਗਾਂ ਰੁਕਵਾਈਆਂ ਹੈ, ਲੜਾਈਆਂ ਜਿਹੜੀਆਂ ਚੱਲ ਰਹੀਆਂ ਸੀ ਮੈਂ ਉਹ ਖਤਮ ਕਰਵਾਈਆਂ, ਜਿਹਦੇ 'ਚ ਇੱਕ ਉਹ india ਪਾਕਿਸਤਾਨ ਦਾ ਵੀ ਕਲੇਮ ਕਰਦੇ ਸੀਗੇ, ਵਾਰ-ਵਾਰ ਕਲੇਮ ਕਰਦੇ ਸੀਗੇ, ਜਿਹਨੂੰ ਭਾਰਤ ਸਰਕਾਰ ਡਿਨਾਈ ਵੀ ਕਰਦੀ ਸੀਗੀ, ਹੈ ਨਾ। ਪੰਜਾਬ ਸੌਰੀ india ਦੇ ਵਿੱਚ ਬੜਾ ਮੁੱਦਾ ਵੀ ਉਹ ਬਣਿਆ, ਹੈ ਨਾ। ਤੇ ਪਾਕਿਸਤਾਨ ਵਾਲੇ ਤਾਂ ਜਾ ਕੇ ਉਹਨਾਂ ਦੀ ਇੱਕ ਤਰ੍ਹਾਂ ਦੀ ਟਰੰਪ ਦੀ ਪੂਰੀ ਚਮਚਾਗਿਰੀ ਉਹ ਮਾਰਨ ਲੱਗ ਪਏ। ਤੇ ਹੁਣ ਇੰਟਰਸਟਿੰਗ ਗੱਲ ਇਹ ਹੈ ਕਿ ਇੱਕ ਬੰਦਾ ਹੈ ਨਾ ਜਿਹੜਾ ਜੰਗਾਂ ਲਵਾ ਰਿਹਾ, ਯੂਕਰੇਨ ਔਰ ਰੂਸ ਦੀ ਜਿਹੜੀ ਜੰਗ ਹੈ ਉਹ ਕਿਹਨੇ ਲਵਾਈ ਸੀ? ਅਮਰੀਕਾ ਨੇ।
ਬਿਲਕੁਲ।
ਅਮਰੀਕਾ ਔਰ ਨਾਟੋ ਦੇ ਪਿੱਛੇ ਮਗਰ ਲੱਗ ਕੇ ਯੂਕਰੇਨ ਨੇ ਜਿਹੜਾ ਹੈ ਪੰਗਾ ਲਿਆ ਸੀ ਰੂਸ ਨਾਲ, ਹੈ ਨਾ। ਤੇ ਉਹ ਜੰਗ 'ਚ ਬਦਲਿਆ ਤੇ ਅਮਰੀਕਾ ਹੁਣ ਪਿੱਛੇ ਹਟ ਗਿਆ
ਜੀ।
ਹੁਣ ਉਹਦੇ ਤੇ ਸਮਝੌਤੇ ਨੂੰ ਦਬਾਅ ਪਾ ਰਿਹਾ। ਜਦੋਂ ਰਾਸ਼ਟਰਪਤੀ ਬਦਲ ਗਿਆ ਤੇ ਕਹਿੰਦਾ ਵੀ ਮੈਂ ਨੋਬਲ ਪੁਰਸਕਾਰ ਲੈਣਾ।
ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਕੀ ਕੀਤਾ ਜਾ ਰਿਹਾ, ਕਿੰਨੇ ਲੋਕ ਮਰ ਗਏ, ਕਿੰਨੇ ਲੋਕਾਂ ਦਾ ਘਾਣ ਉੱਥੇ ਹੋ ਗਿਆ।
ਬਿਲਕੁਲ। ਜੀ ਬਿਲਕੁਲ।
ਇਸੇ ਤਰ੍ਹਾਂ ਇਜ਼ਰਾਈਲ ਔਰ ਈਰਾਨ ਦੀ ਜਿਹੜੀ ਜੰਗ ਹੈ, ਉਹਦਾ ਜ਼ਿੰਮੇਵਾਰ ਕੌਣ ਹੈ,
ਜੀ। ਬਿਲਕੁਲ।
ਹੈ ਨਾ? ਔਰ ਇੰਟਰਸਟਿੰਗ ਗੱਲ ਦੇਖੋ ਕਿ ਜਿਹੜਾ ਨਾ ਸਭ ਤੋਂ ਕਹਿੰਦੇ ਨਾ ਵੀ ਆਪਣੀ ਇੰਡੀਅਨ ਈਡੀਅਮ ਦੇ ਵਿੱਚ ਆਪਾਂ ਸਭ ਤੋਂ ਜਿਹੜਾ ਖੁੰਖਾਰ ਬੰਦਾ ਕਿਹਨੂੰ ਗਿਣਦੇ ਆ, ਜਿਹੜਾ ਮਿਥੋਲੋਜੀ ਦੇ ਵਿੱਚ ਕਿਹਨੂੰ ਗਿਣਦੇ ਆ?
ਜੀ।
ਆਪਾਂ ਰਾਵਣ ਨੂੰ ਗਿਣਦੇ ਆ ਨਾ, ਹੈਂ, ਰਾਵਣ ਰਾਖਸ਼ ਸੀਗਾ, ਰਾਖਸ਼ ਬੁੱਧੀ ਸੀਗਾ।
ਬਿਲਕੁਲ।
ਇਹ ਹੁਣ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ ਬੈਂਜਾਮਿਨ ਨੇਤਨਯਾਹੂ, ਜਿਹੜਾ ਗਾਜ਼ਾ ਦੇ ਵਿੱਚ ਇੰਨਾ ਕੁਝ ਕਰ ਰਿਹਾ ਤੇ ਈਰਾਨ ਦੇ ਵਿੱਚ ਪੰਗੇ ਲੈ, ਜਿਹਨੇ ਜੰਗ 'ਚ ਖਿੱਚਣ ਦੀ ਕੋਸ਼ਿਸ਼ ਕੀਤੀ, ਉਹਦੇ ਵੱਲ ਮਿਜ਼ਾਈਲਾਂ ਸੁੱਟੀਆਂ ਉਹਦੇ ਤੇ, ਹੈਨਾ? ਤੇ ਔਰ ਜਿਹਦਾ ਜੰਗ ਤੋਂ ਬਿਨਾਂ ਜਿਹੜੇ ਗੱਲ ਹੀ ਨਹੀਂ ਕਰਦੇ, ਲੜਾਈ ਤੋਂ ਬਿਨਾਂ ਜਿਹੜੇ ਗੱਲ ਹੀ ਨਹੀਂ ਕਰਦੇ, ਉਹ ਬੰਦਾ ਟਰੰਪ ਨੂੰ ਨੋਮੀਨੇਟ ਕਰ ਰਿਹਾ ਪੀਸ ਪੁਰਸਕਾਰ ਵਾਸਤੇ।
ਜੀ। ਜੀ।
ਤੇ ਉਹਦੇ 'ਚ ਜਿਹੜੇ ਉਹਨੂੰ ਸਪੋਰਟ ਕਰਨ ਵਾਲੇ ਕੌਣ ਕੌਣ ਹੈ? ਉਹਦੇ 'ਚ ਪਾਕਿਸਤਾਨ ਵੀ ਹੈ ਤੇ ਉਹ 'ਚ ਕੰਬੋਡੀਆ ਵੀ ਹੈ, ਜਿਹੜੇ ਤੁਸੀਂ ਦੱਬੇ ਹੋਏ ਥੱਲੇ।
ਪਾਕਿਸਤਾਨ ਜੀ।
ਹੁਣ ਆਖਰੀ ਮੌਕੇ ਤਾਂ ਰੂਸ ਨੇ ਵੀ ਕਹਿ ਦਿੱਤਾ ਸੀ ਕਿ ਅਸੀਂ ਟਰੰਪ ਦਾ ਸਮਰਥਨ ਕਰਾਂਗੇ, ਪਰ ਕਮੇਟੀ ਨੇ ਕਿਹਾ ਕਿ ਜਿਹੜਾ ਐਲਾਨ ਹੈ ਜਿਹੜਾ ਕੀਤਾ ਗਿਆ, ਉਹ ਵੈਨਜ਼ੂਏਲਾ ਦੀ ਜਮਹੂਰੀ ਅਧਿਕਾਰਾਂ ਦੀ ਇੱਕ ਕਾਰਕੁਨ ਨੂੰ ਕੀਤਾ ਗਿਆ।
ਜੀ। ਜੀ।
ਉਹਨਾਂ ਦਾ ਨਾਂ ਹੈ ਮਾਰੀਓ ਕੋਰੀਨਾ ਮਚਾਡੋ।
ਜੀ।
ਸੋ ਜਮਹੂਰੀ ਅਧਿਕਾਰਾਂ ਦੇ ਉਹ ਪੈਰੋਕਾਰ ਨੇ ਜਾਂ ਐਕਟਿਵਿਸਟ ਨੇ, ਉਹਨਾਂ ਦੇ ਲਈ ਕੰਮ ਕਰਦੇ ਨੇ, ਉਹਨਾਂ ਨੂੰ ਇਹ ਪੁਰਸਕਾਰ ਇਸ ਵਾਰ ਦਾ ਦਿੱਤਾ ਗਿਆ ਹੈ।
ਜੀ।
ਸੋ ਟਰੰਪ ਦਾ ਤਾਂ ਉਹ ਆ ਗਿਆ ਨਾ ਕਿ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ, ਹੈ ਨਾ?
ਜੀ।
ਜਾਂ ਫਿਰ ਉਹ ਕਹਿੰਦੇ ਨਾ ਕਿ ਅੱਡੀਆਂ ਕੂਚਦੀ ਮਰ ਗਈ, ਬਾਂਕਾਂ ਨਾ ਜੁੜੀਆਂ। ਸੋ ਟਰੰਪ ਨੂੰ ਨੋਬਲ ਪੁਰਸਕਾਰ ਦੀਆਂ ਜਿਹੜੀਆਂ ਬਾਂਕਾਂ ਹੈ ਉਹ ਨਹੀਂ ਜੁੜੀਆਂ, ਅੱਡੀਆਂ ਉੱਡੀਆਂ ਕੂਚਦਾ ਉਹ ਰਹਿ ਗਿਆ।
ਜੀ।
ਤੇ ਜਿਹੜੀ ਕਮੇਟੀ ਆ ਉਹਨਾਂ ਨੇ ਕਿਹਾ ਕਿ ਉਹਨਾਂ ਪਰ ਇਸ ਤਰ੍ਹਾਂ ਦੇ ਦਬਾਅ ਜਿਹੜੇ ਆ ਉਹ ਰਹਿੰਦੇ ਆ, ਪਰ ਕਮੇਟੀ ਦਾ ਇੱਕ ਕੰਮ ਕਰਨ ਦਾ ਤਰੀਕਾ ਹੈ ਤੇ ਉਹ ਉਸੇ ਤਰੀਕੇ ਦੇ ਨਾਲ ਉਹ ਇਹ ਅਵਾਰਡ ਦਿੰਦੀ ਹੈ।
ਜੀ।
ਸੋ ਉਹਨਾਂ ਨੇ ਕਿਹਾ ਕਿ ਟਰੰਪ ਨੂੰ ਉਹਨਾਂ ਨੇ ਕੰਸੀਡਰ ਨਹੀਂ ਕੀਤਾ। ਸੋ ਇਹ ਜਿਹੜੀ ਜਿਸ ਤਰ੍ਹਾਂ ਦਾ ਉਹਨਾਂ ਕੋਲ ਉਹਨਾਂ ਦੀ ਪ੍ਰਕਿਰਿਆ, ਉਹਨਾਂ ਨੂੰ ਸਟ੍ਰਿਕਟਲੀ ਉਹਨਾਂ ਨੇ ਫੋਲੋ ਕੀਤਾ ਔਰ ਇਹ ਵੈਨਜ਼ੂਏਲਾ ਦੀ ਜਿਹੜੀ ਹਿਊਮਨ ਰਾਈਟ ਐਕਟਿਵਿਸਟ ਹੈ ਉਹਨੂੰ ਇਹ ਅਵਾਰਡ ਦਿੱਤਾ ਗਿਆ।
ਜੀ। ਸਰ, ਮੇਰਾ ਅਗਲਾ ਸਵਾਲ ਹੋਏਗਾ ਸੁਖਵਿੰਦਰ ਸਿੰਘ ਕਲਕੱਤਾ, ਉਹਨਾਂ ਨੂੰ ਲੈ ਕੇ।
ਹੂੰ
ਉਹਨਾਂ ਦੇ ਕਤਲ ਤੋਂ ਬਾਅਦ ਜੋ ਧਰਨਾ ਲਾਇਆ ਗਿਆ ਸੀ, ਉਹ ਧਰਨਾ ਚੱਕ ਦਿੱਤਾ ਗਿਆ, ਤੇ ਹੁਣ ਇਸ ਮਾਮਲੇ ਵਿੱਚ ਕੀ ਸਹਿਮਤੀ ਹੋਈ ਹੈ ਔਰ ਉਸ ਬਾਰੇ ਦੱਸੋ।
ਹੂੰ ਸਹਿਮਤੀ ਇਹਦੇ 'ਚ ਇਹੀ ਹੋਈ ਹੈ ਕਿ ਪਰਿਵਾਰ ਨੂੰ ਸਰਕਾਰ ਨੇ ਇੱਕ ਤਰ੍ਹਾਂ ਦੇ ਨਾਲ ਮਨਾ ਲਿਆ ਤੇ ਜਿਸ ਤਰ੍ਹਾਂ ਦਾ ਇੱਕ ਕਿਆਸ ਲੱਗ ਰਿਹਾ ਸੀਗਾ, ਜਿਹੜੀ ਆਪਾਂ ਗੱਲ ਬਾਰ-ਬਾਰ ਕਰ ਰਹੇ ਸੀਗੇ, ਜਾਂ ਉੱਥੇ ਜਿਹੜੇ ਬੋਲਣ ਵਾਲੇ ਸੀਗੇ ਕੁਝ ਲੋਕ, ਉਹ ਇਹ ਗੱਲ ਕਹਿ ਰਹੇ ਸੀਗੇ ਕਿ ਕਮੇਟੀ ਬਣਾਓ, ਕਮੇਟੀ ਬਣਾ ਕੇ ਤੇ ਫਿਰ ਇਹ ਸੰਘਰਸ਼ ਜਿਹੜੀ ਸੰਘਰਸ਼ ਤੁਸੀਂ ਸ਼ੁਰੂ ਕਰ ਰਹੇ ਹੋ ਤੇ ਉਹ ਉਹਦੇ ਵਾਸਤੇ ਫਿਰ ਸਟੈਂਡ ਲਿਓ।
ਜੀ।
ਤੇ ਉਹ ਹੁਣ ਜਦੋਂ ਗੱਲਬਾਤ ਹੋਈ ਹੈ ਤੇ ਉਹਦੇ ਵਿੱਚ ਜਿਹੜਾ ਕਮੇਟੀ ਮੈਂਬਰਾਂ ਵੱਲੋਂ ਕਿਹਾ ਗਿਆ, ਉਹ ਇਹ ਕਿਹਾ ਗਿਆ ਕਿ ਸਰਕਾਰ ਨੇ ਜੋ ਗੱਲਬਾਤ ਕੀਤੀ ਹੈ ਉਹਦੇ ਨਾਲ ਪਰਿਵਾਰ ਸਹਿਮਤ ਹੋ ਗਿਆ, ਪਰ ਕਮੇਟੀ ਉਹ ਤੋਂ ਸੰਤੁਸ਼ਟ ਨਹੀਂ ਹੈ।
ਜੀ।
ਤੋ ਇਹਦਾ ਸਿੱਧਾ ਮਤਲਬ ਇਹ ਹੈ ਕਿ ਪਰਿਵਾਰ ਨੇ ਹੁਣ ਸਮਝੌਤਾ ਹੀ ਇੱਕ ਤਰ੍ਹਾਂ ਦਾ ਕਰ ਲਿਆ।
ਜੀ।
ਸੋ ਉਹ ਉਹਨਾਂ ਨੇ ਮੰਨ ਲਿਆ ਕਿ ਉਹ ਸੰਸਕਾਰ ਜਿਹੜਾ ਹੈ ਉਹਨਾਂ ਦਾ ਕਰ ਦਿੱਤਾ ਜਾਊਗਾ। ਹੁਣ ਇਹਦੇ 'ਚ ਇਹ ਹੈਗਾ ਕਿ ਉਹਨਾਂ ਦਾ ਸੰਸਕਾਰ ਤਾਂ ਹੋ ਗਿਆ, ਪਰ ਜਿਹੜੇ ਲੋਕ ਹੁਣ ਸੰਘਰਸ਼ ਕਰ ਰਹੇ ਸੀਗੇ ਉਹ ਹੁਣ ਕਿੱਥੇ, ਹਨਾ? ਉਹ ਫਿਰ ਹੁਣ ਲੋਕਾਂ ਦਾ ਇੱਕ ਤਰ੍ਹਾਂ ਦੇ ਨਾਲ ਨਾ ਵਿਸ਼ਵਾਸ ਟੁੱਟ ਜਾਂਦਾ ਹੈ ਨਾ ਵੀ ਤੁਸੀਂ ਇੰਨਾ ਜ਼ੋਰ ਲਾ ਕੇ ਸੰਘਰਸ਼ ਕੀਤਾ ਤੇ ਪਰਿਵਾਰ ਨੇ ਸਮਝੌਤਾ ਕਰ ਲਿਆ। ਹੁਣ ਇੱਕ ਤਾਂ ਪੱਖ ਦਾ ਇਹ ਹੈ, ਦੂਜਾ ਪੱਖ ਦਾ ਇਹ ਹੈ ਕਿ ਪਰਿਵਾਰ ਕੋਲ ਪਰਿਵਾਰ ਦਾ ਬੰਦਾ ਗਿਆ ਹੁੰਦਾ, ਉਹਨਾਂ ਕੋਲ ਕਪੈਸਿਟੀ ਨਹੀਂ ਹੁੰਦੀ ਲੜਨ ਦੀ, ਹਨਾ?
ਜੀ। ਜੀ।
ਉਹ ਫਿਰ ਕੁਝ ਲੋਕਾਂ ਨੂੰ ਲੱਗਦਾ ਹੁੰਦਾ ਕਿ ਅਸੀਂ ਆਪਣੀ ਪੋਲਿਟਿਕਸ ਜਾਰੀ ਰੱਖੀਏ, ਹਨਾ? ਤਾਂ ਉਹ ਫਿਰ ਉਹ ਵੀ ਗੱਲ ਆ ਜਾਂਦੀ ਹੈ। ਪਰ ਇਹਦੇ 'ਚ ਇਹ ਹੈਗਾ ਕਿ ਸਰਕਾਰ ਨੇ ਇਹ ਕਿਹਾ ਕਿ ਜਿਹੜਾ ਬੰਦਾ ਹੈ, ਜਿਹੜੇ ਇਸ ਕਤਲ ਦੇ ਵਿੱਚ ਮੁਲਜ਼ਮ ਸੀਗੇ, ਉਹਨਾਂ ਨੂੰ ਫੜ ਲਿਆ ਗਿਆ ਹੈ ਔਰ ਜਿਹੜਾ MLA ਹੈ ਉਹਦਾ ਕੋਈ ਸਿੱਧੇ ਤੌਰ ਤੇ ਇਹਦੇ 'ਚ ਰੋਲ ਜਿਹੜਾ ਹੈ ਉਹ ਸਾਬਤ ਨਹੀਂ ਹੋਇਆ।
ਜੀ।
ਸੋ ਇਹੀ ਗੱਲ ਸ਼ੁਰੂ ਤੋਂ ਸਰਕਾਰ ਕਹਿੰਦੀ ਆ ਰਹੀ ਸੀਗੀ ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪਰਿਵਾਰ ਦੇ ਉੱਤੇ ਲਗਾਤਾਰ ਦਬਾਅ ਪਾਇਆ ਜਾ ਰਿਹਾ ਸੀਗਾ ਤੇ ਪਰਿਵਾਰ ਜਿਹੜਾ ਹੈ ਸਰਕਾਰ ਦੇ ਦਬਾਅ ਹੇਠ ਝੁਕ ਗਿਆ ਤੇ ਕਮੇਟੀ ਮੈਂਬਰ ਜਿਹੜੇ ਨੇ ਆਪਣੀ ਪੋਲਿਟਿਕਸ ਕਰ ਰਹੇ ਨੇ, ਇਸ ਕਰਕੇ ਉਹ ਨਹੀਂ ਸਹਿਮਤ ਹੋ ਰਹੇ।
ਜੀ।
ਪਰ ਸਹਿਮਤੀ ਇਹੀ ਹੋਈ ਹੈ ਕਿ ਪਰਿਵਾਰ ਮੰਨ ਗਿਆ ਤੇ ਕਮੇਟੀ ਜਿਹੜੀ ਹੈ ਉਹ ਅਜੇ ਵੀ ਨਾ ਖੁਸ਼ ਹੈ। ਸੋ ਇਸ ਕਰਕੇ ਹੁਣ ਧਰਨਾ ਜਿਹੜਾ ਹੈ, ਕਿਉਂਕਿ ਉਹ ਤਾਂ ਪਰਿਵਾਰ ਦੀ ਸਹਿਮਤੀ ਨਾਲ ਹੀ ਹੋਣਾ ਸੀਗਾ, ਸੋ ਇਸ ਕਰਕੇ ਉਹ ਧਰਨਾ ਜਿਹੜਾ ਹੈ ਉਹ ਚੱਕ ਲਿਆ ਗਿਆ।
ਜੀ ਬਿਲਕੁਲ। ਸਰ, ਨਵਜੋਤ ਸਿੰਘ ਸਿੱਧੂ ਉਹ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕਰਕੇ ਆਇਆ ਨੇ, ਇਸ ਦੇ ਕੀ ਸਿਆਸੀ ਮਾਇਨੇ ਹੈ?
ਨਵਜੋਤ ਸਿੰਘ ਸਿੱਧੂ ਹੋਣਾ ਨੇ ਇੱਕ ਫੋਟੋ ਟਵੀਟ ਕੀਤੀ ਹੈ, ਸੋਸ਼ਲ ਮੀਡੀਆ ਤੇ ਪਾਈ ਹੈ, ਜਿਹਦੇ ਵਿੱਚ ਉਹ ਪ੍ਰਿਯੰਕਾ ਗਾਂਧੀ ਦੇ ਨਾਲ ਖੜੇ ਦਿਖ ਰਹੇ ਨੇ।
ਜੀ। ਹੂੰ ਜੀ।
ਤੇ ਉਹਨਾਂ ਨੇ ਭਾਵੇਂ ਕੋਈ ਉਸ ਤਰ੍ਹਾਂ ਦਾ ਐਲਾਨ ਤਾਂ ਨਹੀਂ ਕੀਤਾ, ਪਰ ਇਸ ਤੋਂ ਕੁਝ ਦਿਨ ਪਹਿਲਾਂ, ਹਫਤਾ 10 ਦਿਨ ਪਹਿਲਾਂ ਸ਼ਾਇਦ, ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਨੇ ਜ਼ਰੂਰ ਕਿਹਾ ਸੀਗਾ ਕਿ ਉਹ ਚੋਣ ਲੜਨਗੇ।
ਹੂੰ ਜੀ। ਹੂੰ ਹੂੰ
ਜੇ ਕਾਂਗਰਸ ਨੇ ਉਹਨੂੰ ਟਿਕਟ ਦਿੱਤੀ, ਪਾਰਟੀ ਨੇ ਦਿੱਤੀ ਤਾਂ ਵੀ ਠੀਕ ਹੈ, ਪਰ ਅਦਰਵਾਈਜ਼ ਉਹ ਚੋਣ ਲੜਨਗੇ ਅੰਮ੍ਰਿਤਸਰ ਨਾਰਥ ਤੋਂ ਸ਼ਾਇਦ, ਹੈ ਨਾ।
ਹੂੰ ਹੂੰ
ਸੋ ਇਹ ਜਿਹੜੀ ਹੁਣ ਮੁਲਾਕਾਤ ਕਰਕੇ ਆਏ ਨੇ, ਉਹ ਤੋਂ ਇਹ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਥਾਂ ਉਹਨਾਂ ਦੇ ਵਾਈਫ ਐਕਟਿਵ ਪੋਲਿਟਿਕਸ ਕਰਨਗੇ, ਕਿਉਂਕਿ ਸਿੱਧੂ ਸਾਹਿਬ ਪਹਿਲਾਂ ਕਹਿ ਚੁੱਕੇ ਨੇ ਕਿ ਵੀ ਮੈਂ ਕਿਸੇ ਤੋਂ ਪੈਸੇ ਤਾਂ ਲੈਂਦਾ ਨਹੀਂ, ਨਾ ਮੈਂ ਕਮਾਉਂਦਾ, ਤੇ ਮੈਂ ਤਾਂ ਆਪਣੀ ਜਿਹੜੇ ਪੈਸੇ ਹੈ, ਆਪਣੇ ਜਿਹੜੇ ਕਮਾਏ ਹੋਏ ਪੈਸੇ ਆ, ਉਹੀ ਪੋਲਿਟਿਕਸ ਚਲਾਉਂਦਾ।
ਹੂੰ ਹੂੰ ਹੂੰ
ਤੇ ਜਦੋਂ ਉਹ ਛੱਡ ਕੇ ਗਏ ਪੰਜਾਬ ਇਲੈਕਸ਼ਨ ਹਾਰਨ ਤੋਂ ਬਾਅਦ, ਕਾਂਗਰਸ ਜਦੋਂ 2022 ਦੇ ਵਿੱਚ ਇਲੈਕਸ਼ਨ ਹਾਰ ਗਈ, ਉਸ ਤੋਂ ਬਾਅਦ ਉਹ ਛੱਡ ਗਏ ਤੇ ਹੁਣ ਉਹ ਦੁਬਾਰਾ ਤੁਸੀਂ ਡਿਫਰੈਂਟ ਡਿਫਰੈਂਟ ਟੀਵੀ ਸ਼ੋਜ਼ ਦੇ ਵਿੱਚ ਦੇਖਦੇ ਹੋ ਉਹਨਾਂ ਨੂੰ, ਟੀਵੀ ਸ਼ੋਜ਼ ਦੇ ਵਿੱਚ ਉਹ ਦਿਖਣੇ ਸ਼ੁਰੂ ਹੋ ਗਏ ਔਰ ਕਮੈਂਟਰੀ ਦੇ ਵਿੱਚ, ਕਮੈਂਟਰੀ ਬਾਕਸ ਦੁਬਾਰਾ ਚਲੇ ਗਏ ਆ।
ਜੀ। ਹੂੰ ਜੀ ਬਿਲਕੁਲ। ਹੂੰ ਹੂੰ ਹੂੰ
ਸੋ ਉਹਨਾਂ ਨੇ ਉਹ ਜਿਸ ਮਤਲਬ ਜਿਹੜਾ ਕੰਮ ਉਹਨਾਂ ਨੇ ਛੱਡਿਆ ਸੀਗਾ, ਉਹ ਦੁਬਾਰਾ ਉਸ ਕੰਮ 'ਚ ਚਲੇ ਗਏ, ਹੈ ਨਾ।
ਹੂੰ ਜੀ ਬਿਲਕੁਲ। ਹੂੰ
ਸੋ ਪੂਰੇ ਤਰ੍ਹਾਂ ਹੁਣ ਉਹ ਪੈਸੇ ਕਮਾਉਣ ਵੱਲ ਲੱਗ ਗਏ ਆ।
ਹੂੰ ਹੂੰ
ਤੇ ਸਿਆਸੀ ਤੌਰ ਤੇ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਇਲੈਕਸ਼ਨ ਨੇੜੇ ਆ ਗਿਆ, ਵੀ ਸ਼ਾਇਦ ਨਵਜੋਤ ਸਿੰਘ ਸਿੱਧੂ ਨੇ ਹੁਣ ਫਿਰ ਐਂਟਰੀ ਮਾਰਨ ਦਾ ਮਨ ਬਣਾ ਲਿਆ ਹੋਵੇ। ਸੋ ਉਹ ਆਹ ਮੀਟਿੰਗਾਂ ਵਗੈਰਾ ਕਰਕੇ ਥੋੜ੍ਹਾ ਟੈਸਟ ਕਰ ਰਿਹਾ ਹੋਵੇ ਕਿ ਕਿਸ ਤਰ੍ਹਾਂ ਦਾ ਰਿਐਕਸ਼ਨ ਆਉਂਦਾ ਹੈ, ਉਹਦੇ ਬਾਅਦ ਸਟ੍ਰੈਟਜੀ ਬਣਾਈ ਜਾਵੇ, ਹੈ ਨਾ।
ਹੂੰ ਹੂੰ ਜੀ। ਹੂੰ
ਪਰ ਨਵਜੋਤ ਸਿੰਘ ਸਿੱਧੂ ਵੈਸੇ ਵਧੀਆ ਲੀਡਰ ਨੇ, ਬੜੀ ਗੱਲਬਾਤ ਕਰਦੇ ਨੇ, ਪਰ ਕਾਂਗਰਸ ਨੇ ਉਹਨਾਂ ਨੂੰ ਜਦੋਂ ਕਮਾਂਡ ਦਿੱਤੀ ਸੀ, ਸੂਬੇ ਦੇ ਵਿੱਚ ਪ੍ਰਧਾਨਗੀ ਦਿੱਤੀ ਸੀ, ਤਾਂ ਉਹਨਾਂ ਤੋਂ ਨਾ ਟੀਮ ਬਣੀ, ਨਾ ਉਹ ਟੀਮ ਨੂੰ ਲੈ ਕੇ ਚੱਲ ਸਕੇ।
ਹੂੰ ਜੀ। ਜੀ। ਹੂੰ ਹੂੰ ਜੀ।
ਤੇ ਜਿਹੜੇ ਏਜੰਡੇ ਦੀ, ਪੰਜਾਬ ਏਜੰਡੇ ਦੀ ਉਹ ਬਾਰ-ਬਾਰ ਗੱਲ ਕਰਦੇ ਸੀਗੇ, ਉਹ ਜਿੱਦਾਂ ਹੀ ਇਲੈਕਸ਼ਨ ਹਾਰ ਗਏ, ਪਹਿਲੀ ਗੱਲ ਤਾਂ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਬਣ ਗਏ, ਉਹਨਾਂ ਨੇ ਬਿਲਕੁਲ ਪਬਲਿਕਲੀ, ਬਿਲਕੁਲ ਜਿਹੜਾ ਮਤਲਬ ਇੱਕ ਤਰ੍ਹਾਂ ਕਹਿੰਦੇ ਨੇ ਵੀ ਲੱਤਾਂ ਖਿੱਚਦੇ, ਉਹ ਕੰਮ ਕੀਤਾ, ਜਿਹਦੇ ਸਿੱਧੂ ਬਾਰੇ ਬਹੁਤ ਮਾੜਾ ਇੰਪ੍ਰੈਸ਼ਨ ਗਿਆ।
ਜੀ। ਜੀ। ਹੂੰ ਹੂੰ
ਔਰ ਚਰਨਜੀਤ ਸਿੰਘ ਚੰਨੀ ਐਮਐਲਏ ਦਾ ਇਲੈਕਸ਼ਨ ਹਾਰਨ ਤੋਂ ਬਾਅਦ ਦੁਬਾਰਾ ਫਿਰ ਲੋਕ ਸਭਾ ਦੇ ਇਲੈਕਸ਼ਨ 'ਚ ਖੜੇ ਹੋ ਗਏ।
ਹੂੰ
ਔਰ ਇਸ ਵੇਲੇ ਪਿਛਲੇ ਦਿਨੀ ਇੱਕ ਸਰਵੇ ਆਇਆ ਸੀਗਾ ਜਿਸ 'ਚ ਚਰਨਜੀਤ ਸਿੰਘ ਚੰਨੀ ਸਭ ਤੋਂ ਵੱਧ ਲੋਕਾਂ ਦੀ ਜਿਹੜੀ ਹੈ ਐਜ਼ ਏ ਮੁੱਖ ਮੰਤਰੀ ਪਸੰਦ ਨੇ।
ਹੂੰ
ਈਵਨ ਭਗਵੰਤ ਮਾਨ ਨਾਲੋਂ ਜ਼ਿਆਦਾ ਜਿਹੜੇ ਲੋਕ ਨੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ।
ਜੀ ਬਿਲਕੁਲ। ਹੂੰ
ਇਹ ਸਰਵੇ ਪਿਛਲੇ ਦਿਨਾਂ ਦੇ ਵਿੱਚ ਆਇਆ।
ਹੂੰ
ਸੋ ਨਵਜੋਤ ਸਿੰਘ ਸਿੱਧੂ ਤਾਂ ਕਿਤੇ ਨੇੜੇ ਤੇੜੇ ਵੀ ਉਧਰ ਦਿਖਦੇ ਨਹੀਂ ਹੈ।
ਹੂੰ
ਸੋ ਇਹ ਹੁਣ ਜਦੋਂ ਉਹ ਪਬਲਿਕਲੀ ਆ ਕੇ ਕੋਈ ਆਪਣੀ ਸਟ੍ਰੈਟਜੀ ਦਾ ਐਲਾਨ ਕਰਨਗੇ ਕਿ ਮੈਂ ਕੀ ਕਰਨਾ ਹੈ, ਕੀ ਨਹੀਂ ਕਰਨਾ, ਹੈ ਨਾ, ਜਾਂ ਉਹਨਾਂ ਦੀ ਪਤਨੀ ਹੀ ਇਲੈਕਸ਼ਨ ਪੋਲਿਟਿਕਸ ਕਰੇਗੀ ਤੇ ਉਹ ਪਿੱਛੋਂ ਉਹਨਾਂ ਨੂੰ ਸਪੋਰਟ ਕਰਨਗੇ, ਉਹਨਾਂ ਦੀ ਇਸ ਤਰ੍ਹਾਂ ਦੀ ਰਣਨੀਤੀ ਹੁੰਦੀ ਹੈ, ਜਾਂ ਉਹ ਫਿਰ ਆਪਣੀਆਂ ਜਿਹੜੀਆਂ ਪੰਜਾਬ ਏਜੰਡੇ ਵਾਲੀਆਂ ਉਹਦੀਆਂ ਫਾਈਲਸ ਹੈ ਉਹਨੂੰ ਦੁਬਾਰਾ ਝਾੜ ਕੇ ਹੈ ਨਾ ਉਹਨੂੰ ਲੈ ਕੇ ਲੋਕਾਂ 'ਚ ਆਉਣਗੇ।
ਹੂੰ ਜੀ ਜੀ।
ਸੋ ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਹੁਣ ਸਿੱਧੂ ਪਰਿਵਾਰ ਨੇ ਜਿਹੜੀ ਹੈ ਆਪਣੀ ਸਿਆਸੀ ਹਲਚਲ ਜਿਹੜੀ ਉਹ ਜ਼ਰੂਰ ਵਧਾ ਦਿੱਤੀ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ ਜੀ।
ਸੋ ਇਹ ਸਨ ਕੁਝ ਅੱਜ ਦੇ ਮੁੱਦੇ, ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।